ਵੀ ਸੌ ਦੱਸੋ ਪੰਜਾ ਦੀ ਹਜ਼ਾਰ ਲੱਗਦੇ ਆ।
ਫੇਰ ਹੋ ਗਿਆ।
ਪਹਿਲਾਂ ਕੱਬੇ ਤੋਂ ਬਾਅਦ ਲਾਦੀ ਆਂਟੀ।
ਜਿਹੜਾ ਜੀਜਾ ਹੋਊਗਾ ਉਹੀ ਬੋਲੂਗਾ, ਬਾਕੀ ਕੋਈ।
ਦੀਦੀ, ਤੁਸੀਂ ਲਾਸਟ ਪ੍ਰਾਈਸ ਦੱਸ ਦਿਓ ਕਿੰਨਾ ਲੈਣਾ, ਲਾਸਟ ਦੱਸ ਦਿਓ।
ਪੰਜਾਹ ਹਜ਼ਾਰ।
ਕੱਟ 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 ਕੱਟ।
ਗੁਰਦੁਆਰਾ ਸ਼ਹੀਦ ਬਾਬਾ ਕਰਮ ਸਿੰਘ ਜੀ Baddon Hoshiarpur. ਬਾਈ ਦਾ ਵਿਆਹ ਹੋ ਗਿਆ ਆ। ਵਧਾਈਆਂ ਭਾਜੀ ਤੁਹਾਨੂੰ ਬਹੁਤ ਬਹੁਤ ਛੋਟੇ ਬਾਈ ਦੇ ਵਿਆਹ ਦੀਆਂ ਮੁਬਾਰਕਾਂ।
बहुत बहुत धन्यवाद आपको भी।
ਆਪਕੋ ਵੀ। ਹਿੰਦੀ ਸ਼ੁਰੂ ਹੋ ਗਈ ਭਾਈ ਦੀ।
ਲੱਗ ਰਹਾ ਹੈ ਆਪਕੋ?
ਭਾਈ ਨੇ ਜਿੱਦਾਂ ਹੀ ਮਾਈਕ ਲਾਇਆ, ਨਾਲ ਹੀ ਹਿੰਦੀ ਸ਼ੁਰੂ ਹੋ ਗਈ। ਅੱਜ ਭਾਈ ਨੇ ਡ੍ਰਿਫਟ ਮਾਰੀ, ਕਿਤੇ ਕਿਆ ਕਮਾਈ ਗੱਡੀ। ਮੋੜ ਆਇਆ, ਨਾਲ ਹੀ ਬ੍ਰੇਕ, ਡ੍ਰਿਫਟ।
ਬਿਨਾਂ ਦੇਖ
ਭਾਈ ਕਹਿੰਦੇ ਬ੍ਰੇਕਾਂ ਚੈੱਕ ਹੋ ਗਈਆਂ।
ਬ੍ਰੇਕਾਂ ਲੱਗਦੀ ਆ, ਜੇ ਨਾ ਲੱਗਦੀ ਆ ਫੇਰ ਤਾਂ ਗਏ ਸੀ।
ਜੇ ਜੇ ਨਾ ਲੱਗਦੇ ਅਸੀਂ ਗਿਆ ਸੀ, ਜੇ ਪਿੱਛੇ ਕੋਈ ਆਂਦਾ ਤੇ ਉਹ ਗਿਆ ਸੀ।
ਹੋ ਗਿਆ ਸੀ, ਬ੍ਰੇਕਾਂ ਉਹਦੀ ਵੀ ਚੈੱਕ ਹੋਈ।
ਦੋਨਾਂ 'ਚ ਇੱਕ ਅੱਧਾ ਬੰਦਾ ਤੇ ਗਿਆ ਹੀ ਗਿਆ ਸੀ ਨਾ। ਕੋਟ ਫਤੂਹੀ ਇੱਥੇ ਲਿਖਿਆ ਹੋਣਾ ਕਿਤੇ ਨਾ ਕਿਤੇ। ਬਹੁਤ ਵਧੀਆ ਇਲਾਕਾ ਆ, ਜਿਹੜਾ ਵੀ ਇਲਾਕਾ ਪਹਿਲਾਂ ਦੇਖ ਲੈਂਦੇ ਹੈ ਕਿਹੜਾ ਪਿੰਡ ਆ ਇਹ। ਅਸੀਂ ਪਹਿਲੀ ਵਾਰ ਹੀ ਆਏ ਆ। ਆ ਭਾਈ ਆਪਣੇ ਘੁੰਮਦੇ ਰਹਿੰਦੇ ਆ ਸਾਰੇ ਪਾਸੇ, ਇਹਨਾਂ ਨੂੰ ਜ਼ਿਆਦਾ ਪਤਾ, ਐਕਸਪੀਰੀਅੰਸ ਬਹੁਤ ਆ।
ਪਹਿਲੀ ਵਾਰ ਆਇਆ ਭਾਜੀ।
ਪਹਿਲੀ ਵਾਰ ਆਏ ਕੋਟ ਫਤੂਹੀ, ਇਹ ਵੀ ਭਾਈ ਪਹਿਲੀ ਵਾਰ ਆਏ ਆ।
ਉਹ ਇੱਧਰ ਹੀ ਆ ਨਾ ਪੈਲਸ ਭਾਜੀ?
ਆਪਾਂ ਬਾਈ ਇੰਜੋਏ ਕਰ ਰਹੇ ਆ ਬਸ ਡਰਾਈਵ ਨੂੰ, ਸਾਨੂੰ ਪਤਾ ਨਹੀਂ ਅਸੀਂ ਕਿੱਧਰ ਜਾ ਰਹੇ ਹਾਂ। ਸਹੀ ਹੈ ਨਾ?
ਹਾਂ, ਬਾਲੀ ਪੈਲਸ ਲਿਖਿਆ ਆ।
ਸਹੀ ਆ। ਪਤਾ ਕੀ ਚੱਕਰ ਆ, ਹੈਗਾ ਦੂਰ ਆ ਤੇ ਅਸੀਂ ਜਾ ਪਹਿਲੀ ਵਾਰ ਰਹੇ ਆ, ਮੈਪ ਦੇ ਹਿਸਾਬ ਨਾਲ ਜਾ ਰਹੇ ਆ, ਪਰ ਫੇਰ ਵੀ ਕਨਫਿਊਜ਼ਨ ਹੋ ਰਹੀ ਕਿਉਂਕਿ ਪਹੁੰਚ ਨਹੀਂ ਰਹੇ ਆਪਾਂ।
ਆਪਣੇ ਪਿੱਛੇ ਕੋਈ ਨਹੀਂ ਆ ਰਿਹਾ, ਮੈਂ ਪਹਿਲੇ ਦੱਸ ਦਿੰਦਾ।
ਭਾਈ ਡ੍ਰਿਫਟ ਲਾਉਣ ਨੂੰ ਫੇਰ ਤਿਆਰ ਆ। ਬਾਈ ਕਹਿੰਦਾ ਜਿੱਦਾਂ ਹੀ ਮੋੜ ਆਇਆ, ਨਾਲ ਹੀ ਗੱਡੀ ਘੁਮਾ ਦੇਣੀ ਆਪਾਂ। ਆ ਗਿਆ, ਉਹ ਹੈਗਾ ਜੀ ਸਾਹਮਣੇ ਬਾਲੀ ਪੈਲਸ, ਪਹੁੰਚ ਗਏ। ਦੀਪੀ ਬਾਈ, ਦੀਪੀ ਬਾਈ, ਬਾਈ ਤੁਸੀਂ ਇੱਥੇ ਪਹੁੰਚੇ ਹੋਏ ਆ, ਅਸੀਂ ਤੁਹਾਨੂੰ ਉੱਥੇ ਲੱਭੀ ਜਾਂਦੇ, ਅਸੀਂ ਤੁਹਾਨੂੰ ਉੱਥੇ ਲੱਭੀ ਜਾਂਦੇ।
ਸਾਨੂੰ ਉੱਥੇ ਲੈ ਆਂਦਾ ਸੀ ਉਹਨਾਂ ਪੁੱਛਿਆ, ਉਹ ਕਹਿੰਦੇ ਸਾਰੀਆਂ ਗੱਡੀਆਂ ਲੈ ਕੇ ਇੱਧਰ ਨੂੰ।
ਸਾਡਾ ਹੱਕ ਆ। ਨਹੀਂ ਨਹੀਂ, ਮੰਗਣਾ ਨਹੀਂ ਚਾਹੀਦਾ, ਮੰਗਣਾ ਹੱਕ ਆ। ਤੁਸੀਂ ਵੀ ਮੰਗ ਕੇ ਲੈ ਕੇ ਚੱਲੇ ਕੁੜੀ।
ਨਹੀਂ ਨਹੀਂ, ਅਸੀਂ ਤਾਂ ਰਿਸ਼ਤਾ
ਗੱਲ ਸਿਰਫ ਜੀਜੇ ਨਾਲ, ਜਿਹੜਾ ਜੀਜਾ ਹੋਊਗਾ ਉਹੀ ਬੋਲੂਗਾ, ਬਾਕੀ ਕੋਈ।
ਜੀਜਾ ਵਿਚਾਰਾ ਸ਼ਰੀਫ ਆ ਸਾਡਾ, ਦੱਸ।
ਬਾਕੀ ਤੁਹਾਨੂੰ ਕੀ ਸਮਝੀਏ?
ਜੋ ਮਰਜ਼ੀ ਸਮਝ, ਸਾਡਾ ਕੋਈ ਨਹੀਂ।
ਕੀਪ ਕੁਆਇਟ, ਦੋ ਮਿੰਟ ਅਸੀਂ ਗੱਲ ਕਰਨੀ। ਸਾਡਾ ਵੀ ਭਰਾ ਹੀ ਆ।
ਹੁਣੀ ਤਾਂ ਸਮਝ ਗਏ ਯਾਰ।
ਸਾਡਾ ਤਾਂ ਭਰਾ ਹੀ ਆ। ਅਸੀਂ ਜੀਜਿਆਂ ਨੂੰ ਵੀ ਭਰਾ ਹੀ ਕਹਿੰਦੇ ਆ ਭਾਜੀ, ਨਹੀਂ ਤੇ ਵੱਡਾ ਹੈਗਾ ਖੜਾ ਕੇ ਪੁੱਛ ਲਓ। ਹਾਂਜੀ ਦੱਸੋ।
ਦੱਸਣਾ ਕਿ ਵਿਆਹ ਹੋ ਗਿਆ।
ਬਾਕੀ ਛੱਡ ਤੂੰ, ਬਾਕੀ ਸੋਚ ਲੈ, ਕੋਈ ਨਹੀਂ ਹੈਗਾ, ਸਾਇਲੈਂਟ ਮੋਡ। ਇਹ ਵੀ ਕਟਾ ਦਾਂਗੇ, ਇੱਕ ਛੱਡ ਦੋ ਕਟਾਵਾਂਗੇ। ਪਹਿਲਾਂ ਤੂੰ ਇਹ ਕੱਟ, ਬਾਕੀ ਭਾਵੇਂ ਸਾਰਿਆਂ ਦੀ ਜੁੱਤੀਆਂ ਨਾ ਚੱਕਣੀਆਂ ਪੈਣ, ਉਹ ਚਕਾਵਾਂਗੇ।
ਕੋਈ ਨਹੀਂ, ਆਪਾਂ ਨੰਗੇ ਹੋਏ ਬਰਾਤ ਆ ਜਾਣੀ ਵਾਪਸ।
ਵਧੀਆ ਭਾਜੀ, ਤੁਹਾਡੇ ਘਰ ਮੋਹਰੇ ਰੱਖ ਕੇ ਆਵਾਂਗੇ, ਨਾਲੇ ਸੇਲ ਦਾ ਟੈਗ ਲਾ ਕੇ ਆਵਾਂਗੇ।
ਚੱਕੋ ਪਹਿਲਾਂ, ਪਹਿਲੇ ਜੁੱਤੀਆਂ ਮੇਰੀਆਂ ਪਹਿਲੇ ਚੱਕੋ, ਫਿਰ ਮੇਰੇ ਘਰੇ ਆਓ ਪਹਿਲਾਂ, ਫੇਰ ਗੱਲ ਕਰਾਂਗੇ।
ਇੱਕ ਪੈਸਾ ਉੱਪਰ। ਪੂਰੇ ਪੂਰੇ ਲੈਣੇ, ਪੂਰੇ ਪੂਰੇ, ਇੱਕ ਪੈਸਾ ਨਾਲ।
ਕਿੰਨੇ ਮੰਗੇ ਆ? ਕਿੰਨੇ ਮੰਗੇ? ਕਿੰਨੇ ਮੰਗੇ ਆ?
ਜੇ ਇਹਨਾਂ ਨੇ ਨਾ ਦਿੱਤੇ ਤਾਂ ਮੈਂ ਦੇ ਦੇਣੇ।
ਚਲੋ ਹੋ ਗਿਆ, ਹੋ ਗਿਆ, ਚਲੋ ਚਲੋ ਹੋ ਗਿਆ।
ਉੱਤੋਂ ਹੀ ਰੋ ਤੈਨੂੰ ਪੁੱਛਦਾ ਨਾ ਵਾਸਤਾ।
ਇਹ ਕਰਾਉਣ ਆਏ ਕਿ ਕੀ ਕਰਨ ਆਏ ਆ? ਇਹ ਅੱਧੀ ਕਰਾਈ ਜਾਂਦੇ ਪਏ ਆ ਮਾੜੇ ਮੋਰੇ।
ਅੱਜ ਤੁਸੀਂ ਕਹਿੰਦੇ ਆ, ਕੱਲ ਸਾਡੀ ਭੈਣ ਨੂੰ ਜੱਫੀਆਂ ਪਾ ਪਾ ਕੇ ਫੋਟੋ ਖਿਚਾਣੀ ਆ। ਅੱਜ ਹੀ ਕਹਿੰਦੇ ਤੁਸੀਂ। ਅੱਜ ਹੁਣ ਵੀ ਵੀਰੇ ਤੇਰੀ ਭਾਬੀ ਆ, ਲਾਵਾਂ ਲੈ ਕੇ ਆਇਆ ਸਾਡੇ ਕੋਲ।
ਚਲੋ ਫਿਰ, ਚਲੋ ਫਿਰ।
ਕਟਾਉਣਾ ਹੀ ਕਟਾਉਣਾ ਆ। ਹਰ ਵਾਰੀ ਥੋੜੀ ਤੁਹਾਡੀ ਲੈਣੀ। ਤੁਸੀਂ ਕੁੜੀਆਂ ਨੂੰ ਜੁੱਤੀ ਗਲਤ ਚਕਾ ਦਿੱਤੀ।
ਮਾੜੀ ਮੋਟੀ
ਵੀਰੇ ਤੈਨੂੰ ਬੁਲਾਉਂਦੇ ਹੀ ਨਹੀਂ ਅਸੀਂ ਵੀ ਦੋ ਮਿੰਟ ਲਈ ਸਾਇਲੈਂਟ।
ਉਹ ਤੁਹਾਡੀ ਦੀ ਇੱਥੇ ਰੱਖ। ਪਹਿਲਾਂ ਧੱਬੇ ਤੋਂ ਬਾਅਦ ਲਾਦੀ ਆਂਟੀ।
ਸਾਡਾ ਫੋਨ ਨਹੀਂ ਵੀ ਅਸੀਂ ਜੀਜੇ ਨਾਲ ਗੱਲ ਕਰਨੀ। ਲਿਆਓ।
ਡਿਮਾਂਡ ਕਿੰਨੀ ਆ? ਦੱਸੀ ਨਹੀਂ। ਰਿਬਨ ਕੱਟ ਮਾਮਾ, ਫਿਰ ਇਹ ਕੀ ਦੇਖੀ ਨਾ।
ਮੇਰਾ ਆ ਉਹ ਫੋਨ ਹੀ ਮੇਰਾ ਆ।
ਸਕੈਨਰ ਲੈ ਲਓ ਵੀਰੇ।
ਤੁਸੀਂ ਕਾਹਨੂੰ ਇੰਨੇ ਟੈਨਸ਼ਨ ਚ ਆ ਗਏ?
ਉਹ ਨਹੀਂ ਹੈ, ਨਹੀਂ ਇਹਨਾਂ ਦਾ।
ਉਹ ਤੁਹਾਡੀ ਦੀ।
ਐਵੇਂ ਹੀ ਐਵੇਂ ਹੀ ਰੌਲਾ ਪਾ ਲਿਆ। ਲਿਆਓ।
ਮਾਮਾ ਜੀ, ਮਾਮਾ ਜੀ, ਸਾਲੀ ਪੁੱਛ, ਸਾਲੀ ਹੈ ਕਿਹੜੀ ਅਮੀਨ, ਉਹਦਾ ਪੁੱਛ ਲਓ। ਤਾਂ ਫੇਰ ਮਾਮਾ ਅਮੀਰ ਸਿੰਘ ਨਹੀਂ ਜਾਂਦਾ ਮੈਂ ਦੱਸ।
ਦੇ ਤਾਂ ਸਹੀ, ਘਾਟਾ ਵਾਧਾ ਤਾਂ ਤਾਂ ਕਰਾਂਗੇ।
ਪਚਵੰਜਾ ਮਾਮੀ ਸੌ ਹੈ, ਦੱਸੋ ਪਚਵੰਜਾ ਦੀ ਹਜ਼ਾਰ ਲੱਗਦੇ ਆ ਤੇ ਫੇਰ ਉਹਦੇ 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 ਵਿੱਚ ਹੋ ਗਈ, ਉਹਦੇ ਉਹਦੇ।
ਇਹ ਤਾਂ ਅੱਜ ਤੋਂ ਇਕੱਤੀ ਸਾਲ ਪਹਿਲਾਂ ਸਾਡੇ ਜੀਜੇ ਨੇ ਦਿੱਤਾ ਸੀ ਸਾਨੂੰ।
ਝੂਠ, ਚੱਲ ਝੂਠ, ਚੱਲ ਝੂਠ, ਝੂਠ,
ਇਹ ਜੀਜੇ ਦੀ ਗੱਲ। ਮਤਲਬ ਤੁਸੀਂ ਪੰਜਾਹ ਦੇ ਹੋਏ।
ਝੂਠ,
ਇਤਿਹਾਸ ਦਾ
ਝੂਠ ਬੋਲੀ ਜਾਂਦੇ ਪਏ ਆ ਯਾਰ।
ਭਾਜੀ ਥੋੜੀ ਭੁੱਖ ਲੱਗਣੀ ਚਾਹੀਦੀ ਹੈ, ਹਲਵਾਈਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਬਰਾਤ।
ਕੋਈ ਨਹੀਂ, ਸਟਾਲ ਬਾਹਰ ਵੀ ਲੱਗੇ ਹੋਏ ਆ ਦੀਦੀ, ਕੋਈ ਚੱਕਰ ਨਹੀਂ। ਲਾ ਦੇਖੋ ਜੀ, ਆਪਣਾ ਕੰਮ ਹੋ ਗਿਆ, ਲਾਮਾ ਆਪਾਂ ਲੈ ਆਏ ਆ। ਇੱਕ ਦਿਨ ਤੁਸੀਂ ਭਾਵੇਂ ਹੋਰ ਰੱਖ ਲਓ ਮਾਮੀ, ਆਪਾਂ ਕੱਲ੍ਹ ਨੂੰ ਲੈ ਆਵਾਂਗੇ, ਕੋਈ ਚੱਕਰ ਨਹੀਂ ਜੀ। ਨਹੀਂ ਮਾਮੀ ਹੈ ਜੀ ਮੇਰੀ ਤਾਂ।
ਪੂਰੇ ਹੁਣ ਦਵਿੰਦਰ ਸਿੰਘ ਤੇਰੇ ਹੀ ਤੇਰੇ ਲਈ ਜਾਂਦੇ ਆ।
ਦੋ ਸਾਰਿਆਂ ਨੂੰ ਇੱਕ ਇੱਕ
ਸਾਰੇ।
ਕਿੰਨਾ ਚਾਹੀਦਾ ਭਾਜੀ? ਮੰਮੀ ਕਿੰਨਾ ਚਾਹੀਦਾ? ਮੰਮੀ ਕਿੰਨੇ ਚਾਹੀਦੇ ਆ?
ਭਾਜੀ ਦੇ ਕੇ ਤੋਰੂੰਗੀ ਤੈਨੂੰ, ਫਿਕਰ ਨਾ ਕਰ।
ਇਕਵੰਜਾ ਸੌ ਹੋ ਗਿਆ ਜੀ। ਸਹੀ ਆ ਦੀਦੀ।
ਪੰਜ ਸੌ ਰੁਪਏ ਤੁਹਾਡੇ ਵਾਲੇ ਲੈ ਗਏ ਵਿੱਚੋਂ ਦੀ।
ਕੌਣ ਲੈ ਗਿਆ?
ਐ ਤਾਂ ਦੇਖਦੇ ਪਏ ਉਹ ਪੈਸੇ।
ਭਾਜੀ ਮੈਨੂੰ ਤਾਂ ਆਪਣੇ ਬੰਦੇ ਲੱਗਦਾ ਘਰੋਂ ਭੁੱਖੇ ਆਏ ਲੱਗਦਾ। ਨਹੀਂ ਨਹੀਂ, ਗਰੀਬ ਨਹੀਂ ਹੈਗੇ।
ਹੋ ਅੱਗੇ ਗੱਲ।
ਇਕਵੰਜਾ ਸੌ ਰੱਖਤੇ ਜੀ।
ਥੋੜੇ ਧੱਕੇ ਮਾਰੋ।
ਨਹੀਂ, ਉਹ ਨਹੀਂ, ਧੱਕਾ ਨਹੀਂ ਮਾਰ, ਧੱਕਾ ਨਹੀਂ ਮਾਰ, ਐਵੇਂ ਗੁੱਸੇ ਹੋ।
ਤੁਸੀਂ ਜਾਓ ਨਾ ਅੱਗੇ।
ਸਿਆਣੇ ਬੰਦੇ ਮੋਰੇ ਹੋਏ ਆ, ਹੁਣ ਬੁੱਢੇ ਜੀ ਹੋਏ ਮਾੜੇ ਜੇ। ਨਹੀਂ ਨਹੀਂ ਅੰਕਲ ਜੀ, ਅੰਕਲ ਜੀ, ਤੁਸੀਂ ਦੱਸੋ, ਸੱਚੇ ਸੱਚੇ ਦੱਸਿਓ, ਸ਼ਗਨ ਦਾ ਰੇਟ ਕਿੰਨਾ ਹੁੰਦਾ? ਇਕਵੰਜਾ ਸੌ ਰੁਪਈਆ ਹੁੰਦਾ ਨਾ ਮੇਨ, ਸੱਚੇ ਸੱਚੇ ਦੱਸਿਓ। ਨਹੀਂ, ਉਹ ਤੁਹਾਡੀ ਇੱਜ਼ਤ ਅਸੀਂ ਇੱਜ਼ਤ ਕਰਦੇ ਪਏ, ਇਕਵੰਜਾ ਸੌ ਕਰਤਾ।
ਤੇ ਉਹ ਲੈ ਲਓ।
ਉਹ ਦੀ ਪੱਚੀ ਪੈਸੇ ਭਾਈ ਮਾਮੇ ਕੱਢਿਓ। ਦੇਖੋ ਆਪਾਂ ਹਜ਼ਾਰਾਂ ਹੀ ਕਰ, ਤੁਸੀਂ ਇਕਵੰਜਾ ਸੌ ਇਕਵੰਜਾ ਰੁਪਏ ਕਹੇ ਨਾ ਤੁਸੀਂ, ਅਸੀਂ ਇਕਵੰਜਾ।
ਹਜ਼ਾਰ ਵੀ ਛੱਡ, ਤੂੰ ਗਿਆਰਾਂ ਦਾ ਪੂਰਾ ਕਰ ਵੀਰਾ, ਅਸੀਂ ਤਾਂ ਚਾਰ ਗੁਣਾ ਥੱਲੇ ਆ ਗਈਆਂ।
ਭੈਣੇ ਮੈਂ ਭਾ- ਭਾਣ ਘਰੇ ਛੱਡ ਆਇਆ ਆ।
ਚੱਲ ਥੋੜਾ ਜਿਹਾ ਥੱਲੇ ਆਏ, ਹੋਰ ਆਉਗੇ ਹੌਲੀ ਹੌਲੀ।
ਬਾਤਾ ਤੂੰ ਸੌ ਰੁਪਏ ਕਰ ਸਕਦਾ ਮੈਂ, ਸਿੱਧਾ ਕਰ।
ਮੇਰੇ ਵੱਲੋਂ ਸਾਰੇ ਇਕੱਠੇ ਕਰਕੇ
ਇੱਕ ਰੁਪਈਆ ਹੈਗਾ, ਇੱਕ ਰੁਪਈਆ ਹੈਗਾ, ਇੱਕ ਰੁਪਈਆ ਹੈਗਾ ਭਾਈ, ਇੱਕ ਰੁਪਈਆ ਹੈਗਾ।
ਗੁਰਵਿੰਦਰ ਅੱਜ
ਭਾਣ ਹੀ ਨਹੀਂ ਹੈਗੀ ਕਿਸੇ ਕੋਲ। ਭੈਣੇ ਇੱਕ ਰੁਪਈਆ ਮੰਗਿਆ ਸੀ ਨਾ, ਆ ਚੱਕ। ਹੁਣ ਰਿਬਨ ਕਟਾਉਣਾ ਹੈ ਭੈਣੇ। ਆ ਭੈਣੇ ਇੱਕ ਤਾਂ ਜ਼ਬਾਨ ਤੇ ਰਹਿ ਲਓ ਯਾਰ।
ਸਵਾ ਕਿੱਦਾਂ ਹੁੰਦਾ?
ਤੂੰ ਤੇ ਇੱਕ ਰੁਪਈਆ ਮੰਗਿਆ ਪਹਿਲਾਂ। ਲੈ ਵੀਡੀਓ ਬਣਨ ਦੀ ਦੀ। ਜਦੋਂ ਕੱਟੋਗੇ ਨਾ ਉੱਪਰ ਰੱਖ ਦਿਓ, ਜਦੋਂ ਕੱਟੋਗੇ ਨਾ ਉੱਪਰ ਰੱਖ ਦਿਓ।
ਰਿਬਨ ਕੱਟ ਕੇ ਉੱਤੇ ਰੱਖ ਦੇ।
ਮੰਮੀ ਕੱਟੋ ਯਾਰ।
ਪੈਸੇ ਵੀ ਭਾਜੀ ਮੁੜ ਕੇ ਲੈਣੇ ਤੁਹਾਨੂੰ ਅੱਜ ਹੀ ਦੱਸ। ਪੈਸੇ ਵੀ ਤੁਹਾਡੇ ਕੋਲ, ਸੀਜ਼ਰ ਵੀ ਤੁਹਾਡੇ ਕੋਲ, ਦੇਖੋ ਵੀ ਤੁਹਾਡੀ।
ਦੀਦੀ ਤੁਸੀਂ ਲਾਸਟ ਪ੍ਰਾਈਸ ਦੱਸ ਦਿਓ ਕਿੰਨਾ ਲੈਣਾ, ਲਾਸਟ ਦੱਸ ਦਿਓ।
ਇਕਵੰਜਾ ਹਜ਼ਾਰ।
ਠੀਕ ਠੀਕ ਲਾ ਲਓ।
ਦੀਦੀ ਹਿਸਾਬ ਹਿਸਾਬ ਲਾਓ, ਹਿਸਾਬ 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 ਹਿਸਾਬ। ਕੱਟ ਕੱਟ ਮੰਮੀ, ਕੱਟ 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 ਚੱਕ ਦੇ। ਮਾਮਾ ਇਹਨਾਂ ਦਾ ਥੋੜਾ ਲੱਗਦਾ ਯਾਰ ਮਾਮਾ।
ਓਏ ਯਾਰ
ਜੀ ਮਾਮਾ ਜੀ, ਮਾਮਾ ਗਦਾਰ, ਧੋਖੇਬਾਜ਼ ਇਨਸਾਨ, ਗਦਾਰੀ ਕਰਤਾ ਹੈ।
ਓਏ Shagun ਹੱਥ 'ਚ ਸੀਗਾ ਯਾਰ, ਓਏ Shagun ਹੱਥ 'ਚ ਸੀਗਾ।
ਮਾਮਾ ਜੀ ਕੀ ਕਰ ਰਹੇ ਹੋ ਯਾਰ?
ਠੀਕ ਹੈ ਜੀ, ਗਿਆਰਾਂ ਹਜ਼ਾਰ ਥੋੜੇ ਥੋੜੇ ਹੀ ਆ।
ਉਹ ਭਰਾਵਾ ਆ ਤੇ ਮੇਰੇ ਹੱਥ ਉੱਪਰ ਆ, ਕੱਟ ਲੈ ਹੁਣ। ਮੈਂ ਕਿਹਾ ਚੁੰਡਾ ਤੇਰੇ ਹੱਥ ਤੇ ਰੱਖੇ ਮੈਂ ਤਾਂ।
ਆਪਣੇ ਹੱਥ ਆਪਣੇ
ਗਿਆਰਾਂ ਹਜ਼ਾਰ ਕਰ ਦਈਏ ਲਾਸਟ, ਗਿਆਰਾਂ ਹਜ਼ਾਰ,
ਇੰਨੀ ਸ਼ਰੀਕੀ ਚਾਹੀਦਾ।
ਕਿਹਾ ਗਿਆਰਾਂ ਕਰ ਦੋ।
ਗਿਆਰਾਂ ਹਜ਼ਾਰ ਪੱਕਾ?
ਗਿਆਰਾਂ ਦੇ ਕੇ ਹਜ਼ਾਰ ਨਹੀਂ ਕਰਨੇ ਨਾਲ, ਗਿਆਰਾਂ ਦੇ ਕੇ ਹਜ਼ਾਰ ਨਹੀਂ ਕਰਨੇ।
ਗਿ- ਪੱਕੀ ਗ- ਕਿੰਨਾ ਆ?
ਇੱਕ ਐਂਡ ਟ੍ਰਿਪਲ ਜ਼ੀਰੋ ਨਾਲ।
ਕੱਢ ਦੋ ਯਾਰ, ਇਹ ਤਾਂ ਮੈਂ ਲਾਸਟ ਆ, ਪੰਜਾ ਪੰਜਾ ਦਿਨ ਬਾਅਦ ਚ ਆਉਣਾ। ਲਾਸਟ ਆ ਦੀਦੀ,
ਗੱਲ ਮੂੰਹ ਹੋਈ ਹੈ ਬਾਈ।
ਹੁਣ ਲਾਈਵ ਹੋਈ ਹੈ ਦੀਦੀ। ਆ ਲੈ ਫੜੋ।
ਕਰਨ ਦੇ ਯਾਰ। ਕਿੰਨੇ? ਠੀਕ ਹੈ,
ਅੱਠ ਹਜ਼ਾਰ ਕਰ ਦਈਏ।
ਹੋ ਗਿਆ, ਵਧਾਈ ਆ ਹੁਣ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇਕਹੱਤਰ ਹਜ਼ਾਰ, ਇਕਹੱਤਰ ਸੌ ਹੋ ਗਿਆ।
ਇਕਹੱਤਰ ਕਰਤਾ।
ਇਕਹੱਤਰ ਸੌ। ਚੱਲ ਕੱਢ ਯਾਰ, ਐਵੇਂ ਐਵੇਂ ਇੰਨੇ ਇੰਨੇ ਰੋਈ ਜਾਂਦੇ, ਇੰਨੇ ਰੋਈ ਜਾਂਦੇ ਆ, ਇੰਨੇ ਇੰਨੇ ਰੋਣੇ
ਨਹੀਂ ਖੁਸ਼ ਹੋ ਗਏ ਯਾਰ, ਖੁਸ਼ ਹੋ ਗਏ, ਹੋ ਗਏ ਖੁਸ਼ ਹੋ ਗਏ, ਦੇ ਦਿਓ।
ਗਰੀਬ ਲੋਕ, ਗਰੀਬ ਲੋਕ, ਗਰੀਬ ਲੋਕ।
ਦੇ ਦੇ, ਖੁਸ਼ ਹੋ ਗਏ ਯਾਰ, ਦੇ ਦਿਓ।
ਬਣੀ ਉਹ ਵੀ ਨਹੀਂ ਫੜਾਉਣੇ ਇਹਨਾਂ ਨੇ ਭਰਾਵਾ।
ਮਣੀ ਨੂੰ ਫੜਾ ਦੇ।
ਦੇ ਦੇ, ਦੇ ਦੇ, ਦੇ ਨਿਬੇੜੀਏ। ਉਹ ਦੇ ਦੇ, ਖੁਸ਼ ਹੋ ਗਿਆ, ਦੇ ਦੇ, ਦੇ ਦੇ।
ਮਣੀ ਦੇ ਦੇ।
ਪੱਕਾ?
ਮਣੀ ਦੇ ਦੇ।
ਪੱਕਾ?
ਅਸੀਂ ਉਹਨਾਂ ਨੇ
ਖੁਸ਼ ਆ?
ਗਿਆਰਾਂ ਹੀ ਆ ਨਾ।
ਇਹ ਨਾ
ਤੁਸੀਂ ਆਪ ਹੀ ਕਿਹਾ ਇਕਵੰਜਾ ਇਕਵੰਜਾ ਹਜ਼ਾਰ ਦੇ ਦਿਓ, ਇਕਵੰਜਾ ਸੌ ਦੇ ਦਿਓ, ਤੁਸੀਂ ਆਪ ਹੀ ਤਾਂ ਕਿਹਾ। ਨਹੀਂ ਪੱਕਾ? ਫੇਰ ਬਾਅਦ ਚ ਮੁ- ਆ- ਭਾਜੀ ਮੁੱਕਰਨਾ ਨਹੀਂ, ਲਾਸਟ ਆ। ਚਲੋ ਸਹੀ ਆ, ਕਰੋ।
ਭਰਾਵਾ ਆਂਟੀ ਪਹਿਲਾਂ ਪਰੇ ਕਰ ਕਿਹੜੀ ਆ।
ਠੀਕ ਆ, ਕਹਿੰਦਾ ਓਕੇ। ਲਓ ਪਲੇਟ ਲਿਆਓ।
ਪਲੇਟ ਲਿਆਓ ਮੋਰੇ। ਆ ਲਾਸਟ ਤੇ ਇੱਧਰ ਰੱਖ ਦੇਣੇ ਆ। ਅਸੀਂ ਕਿਹਾ ਨਾ ਨਾ, ਤੁਹਾਡੇ ਤੁਹਾਡੇ ਸਾਹਮਣੇ ਗਿਣੇ ਨਾ ਅਸੀਂ ਦੀਦੀ।
ਮੈਂ ਨਹੀਂ ਗਿਣੇ।
ਨਹੀਂ ਨਾ, ਅਸੀਂ ਤੁਹਾਡੇ ਤੇ ਯਕੀਨ ਕੀਤਾ ਨਾ, ਹੁਣ ਤੁਸੀਂ ਸਾਡੇ ਤੇ ਯਕੀਨ ਕਰੋ।
ਗਿਣ ਪਹਿਲਾਂ ਉਹਨਾਂ ਨੂੰ।
ਮੈਨੇ ਸੌ ਜ਼ਿਆਦਾ ਹੀ ਆ।
ਸੌ ਜ਼ਿਆਦਾ ਹੀ ਆ,
ਤੁਹਾਡੇ ਤੇ ਅਸੀਂ ਯਕੀਨ ਤੁਹਾਡੇ ਤੇ ਕੀਤਾ, ਹੁਣ ਤੁਸੀਂ ਇੱਧਰ ਰੱਖ ਕੇ ਕੱਟਣੇ ਆ ਬਸ। ਚਲੋ ਸਹੀ ਆ ਜੀ, ਹੋ ਗਿਆ। ਗਿਆਰਾਂ, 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 ਗਿਆਰਾਂ।
ਭਾਬੀ ਪਹਿਲਾਂ ਗਿਣ ਲਾ।
ਠੀਕ ਆ,
ਉਹ ਸੌ ਜ਼ਿਆਦਾ ਹੀ ਆ ਗਿਆਰਾਂ ਨਾਲੋਂ।
ਪੂਰੇ ਆ, ਪੂਰੇ ਆ, ਪੂਰੇ ਆ।
ਸੌ ਜ਼ਿਆਦਾ ਹੀ ਆ, ਸੌ ਜ਼ਿਆਦਾ ਹੀ ਆ। ਆ ਗਿਆਰਾਂ ਸੌ ਜ਼ਿਆਦਾ ਹੀ ਆ।
ਦਸ, ਦਸ ਆ।
ਹਾਂ ਦਸ।
ਇੱਕ ਘੱਟ।
ਉਹ ਗਿਆਰਾਂ ਕਿਆ?
ਗਿਆਰਾਂ ਸੌ, ਗਿਆਰਾਂ, ਗਿਆਰਾਂ ਨੇ।
ਦਸ ਹਜ਼ਾਰ ਆ।
ਪਲੇਟ ਲਿਆਓ। ਲਾਸਟ ਆ ਦੀ ਕੈਂਚੀ ਫੜਾ ਪਹਿਲਾਂ।
ਕੈਂਚੀ ਰੱਖੋ।
ਕੈਂਚੀ ਲਓ।
ਹਲੋ ਹਲੋ ਲਓ ਜੀ।
ਕੱਟੋ ਹੁਣ।
ਚਲੋ
ਕੱਟ ਦੇ ਮਾਮਾ ਛੇਤੀ ਹੁਣ।
ਕੈਂਚੀ ਖੁੰਡੀ ਤੁਹਾਡੀ।
ਜਵਾਨ ਤਾਂ ਰਹਿਣਾ ਦੀਦੀ।
Welcome ਤੇ ਕਰਦਾ ਹੁਣ।
ਪਕੌੜੇ ਵੀ ਖਿਲਾ ਦੇ ਵਾਧੂ ਹੁਣ। ਗਿਆਰਾਂ ਹਜ਼ਾਰ ਲੈ ਤਾਂ ਲਿਆ ਤੁਸੀਂ। ਦੀਦੀ ਮੋੜੋ ਹੁਣ, ਹੁਣ ਮੋੜੋ।
ਹੋ ਹੀ ਗਈ ਐਂਟਰੀ ਤੇਰੀ ਐ ਅੰਦਰ।
ਚੁੰਨੀ ਵਿੱਚ ਆ ਗਈ ਸੀ, ਕੋਈ ਨਹੀਂ ਆਈ ਹੈ।
ਬਾਈ ਦਾ ਵਿਆਹ ਹੋ ਗਿਆ ਅੱਜ, ਫਿਨਿਸ਼ ਹੋ ਗਿਆ ਪੂਰਾ, ਲਾਵਾਂ ਫੇਰੇ ਵੀ ਹੋ ਗਿਆ, ਪਾਰਟੀ ਵੀ ਹੋ ਗਈ। ਕਿੱਦਾਂ ਬਾਈ ਫੇਰ ਕੀ ਫੀਲ ਹੋ ਰਿਹਾ? ਡਰ ਲੱਗ ਰਿਹਾ ਜਾਂ ਖੁਸ਼ੀ ਹੋ ਰਹੀ, ਕੀ ਹੋ ਰਿਹਾ? ਮਿਕਸ ਅਪ ਹੋ ਰਿਹਾ, ਕੀ ਹੋ ਰਿਹਾ?
ਹਾਲੇ ਕੁਛ ਨਹੀਂ ਹੋ ਰਿਹਾ।
ਹਾਲੇ ਕੋਈ ਫੀਲ ਨਹੀਂ ਹੋ ਰਿਹਾ?
ਹਾਲੇ ਕੁਛ ਫੀਲ ਨਹੀਂ, ਡੈਡ ਸੈੱਲ ਹੋ ਗਏ।
ਅੱਛਾ ਠੀਕ ਆ, ਓਕੇ ਡੈਡ। ਆਇਆ ਆ ਖਤਮ ਹੋ ਗਿਆ ਨਾ, ਉਹ ਚੱਲਦਾ ਪਿਆ, ਦੋਨੇ ਚੱਲਦੇ। ਉਹ ਤੇਰੀ ਦੋਨੇ ਇਕੱਠੇ ਚੱਲਦੇ ਆ।